ਸੋਹਣੀ ਗੱਲ ਲਿਖੀ ਆ ਆਪਣੀ ਖੁਸ਼ੀ ਨਾਲ ਕੋਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ ਤਾਂ ਖੁਸ਼ੀ ਨਾਲ ਕੋਈ 5 ਵੀ ਪਾ ਸਕਦਾ ਕੋਈ 2 ਵੀ ਪਾ ਸਕਦਾ ਕੋਈ 500 ਵੀ ਪਾ ਸਕਦਾ ਆ ਤਾਂ ਦਿਮਾਗ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਵੀ ਜਿਹੜੀ ਆ ਉਹ ਸੇਵਾ ਵੀ ਕੀਤੀ ਜਾ ਸਕਦੀ ਆ ਪਹਿਲਾਂ ਬਾਠ ਕਰਦੇ ਰਹੇ ਲੋਕਾਂ ਦੇ ਘਰੇ ਜਾ ਕੇ ਕਹਿੰਦੇ ਵੀਰੇ ਵਿਦੇਸ਼ ਵੀ ਕਰਦੇ ਰਹੇ ਫੇ ਅਸੀਂ ਇਸੇ 'ਚ ਇਹ ਸੋਚ ਕੇ ਵੇਖਿਆ ਵੀ ਅਸੀਂ ਹੁਣ ਆਪਣੇ ਤੇ ਅਮਲ ਕਰਕੇ ਦੇਖੀਏ ਜਦੋਂ ਦਾ ਅਸੀਂ ਅਮਲ ਕੀਤਾ ਸਾਨੂੰ ਨਜ਼ਾਰਾ ਬਹੁਤ ਆਂਦਾ ਪਹਿਲਾ ਮੇਰੇ ਭਾਈ ਸੀ ਜੀ ਮੇਰੇ ਨਾਲ ਜੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਪਿਛਲੇ ਸਾਲ ਅੱਛਾ ਜੀ ਹਾਂਜੀ ਜਦੋਂ ਵੀ ਗੁਰਪੁਰਬ ਆਉਂਦੀ ਜੀ ਇੱਥੇ ਘੱਟੋ ਘੱਟ ਵੀ ਮੇਰੇ ਖਿਆਲ ਚ ਹਜ਼ਾਰ ਦੇ ਕਰੀਬ ਕੋਲਚਾ ਸੇਵਾ ਜੀ ਦਿੰਦੇ ਜੀ ਜੀ ਮੈਂ ਧਿਆਨ ਨਹੀਂ ਰੱਖਦਾ ਜੀ ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਦੇਵੇ ਜੀ ਨਾ ਮੈਂ ਉਹਨਾਂ ਨੂੰ ਦੇਖਦਾ ਕਿੰਨੇ ਪਾਸੇ ਪਾਉਂਦਾ ਕੋਈ ਨਹੀਂ ਪਾਉਂਦਾ ਜੀ ਹਾਂਜੀ ਅਗਰ ਨਹੀਂ ਕੋਈ ਗੁਰੂ ਘਰ ਚ ਪੈਸੇ ਪਾਉਂਦਾ ਜੀ ਤੋਂ ਬਹੁਤ ਖੁਸ਼ੀ ਦੀ ਗੱਲ ਹੈ ਉਹ ਸਾਡੀ ਸੇਵਾ ਮਨਜ਼ੂਰ ਹੋ ਗਈ ਸਮਝ ਲਓ ਪ੍ਰੋ ਪੰਜਾਬ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ ਇੱਕ ਹੋਰ ਨਵੀਂ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤਾਂ ਅੱਜ ਨੰਗਲ ਇਲਾਕੇ ਚ ਪੈਂਦੇ ਪਿੰਡ ਨਾਰਗਰਾں ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਇੱਕ ਗੁਰਸਿੱਖ ਵੀਰਾ ਕੁਲਚਿਆਂ ਦੀ ਰੇੜੀ ਲਗਾਉਂਦਾ ਆ ਪਰ ਜ਼ਿੰਦਗੀ ਚ ਅਜਿਹੇ ਘਟਨਾਵਾਂ ਵਾਪਰੀਆਂ ਇੱਕ ਵਾਰ ਇਹਨਾਂ ਦੀ ਰੇੜੀ ਜਿਹੜੀ ਬਿਲਕੁਲ ਬੰਦ ਵੀ ਹੋ ਗਈ ਸੀਗੀ ਪਰਿਵਾਰ ਦੇ ਵਿੱਚ ਜਿਹੀ ਇੱਕ ਘਟਨਾ ਵਾਪਰੀ ਪਰ ਸਭ ਤੋਂ ਬਲੱਖਣਕੀ ਚੀਜ਼ ਆ ਕੁਲਚਿਆਂ ਦੀ ਰੇੜੀ ਤਾਂ ਸਾਰੇ ਲਗਾਉਂਦੇ ਨੇ ਆਊਟ ਆਫ ਸਟੇਟ ਤੋਂ ਵੀ ਇੱਥੇ ਲੋਕ ਆਂਦੇ ਨੇ ਉਹਨਾਂ ਨੇ ਵੀ ਚੰਗਾ ਆਪਣਾ ਬਿਜ਼ਨਸ ਇੱਥੇ ਖੜਾ ਪਰ ਖਾਲਸਾ ਫਾਸਟ ਫੂਡ ਦੀ ਖਾਸ ਖਾਸੀਅਤ ਕੀ ਆ ਕਿ ਇਹਨਾਂ ਦੀ ਜਿਹੜੀ ਗੁਲਕ ਲੱਗੀ ਹੋਈ ਆ ਮੈਂ ਗੁਲਕ ਵੱਲ ਇੱਧਰ ਆਣਾ ਚਾਹੂੰਗਾ ਕਿ ਗੁਲਕ ਦੇ ਉੱਤੇ ਲਿਖਿਆ ਵਾ ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੁਲਕ ਵਿੱਚ ਪਾਓ ਕਿਉਂਕਿ ਅਕਸਰ ਅਸੀਂ ਜਾਣਦੇ ਹਾਂ ਕੋਈ ਵੀ ਸਮਾਨ ਖਰੀਦੇ ਆ ਕੋਈ ਖਾਣ ਵਾਲੀ ਚੀਜ਼ ਲੈਣੀ ਸਾਨੂੰ ਉੱਥੇ ਕੀਮਤ ਜਿਹੜੀ ਆ ਅਦਾ ਕਰਨੀ ਪੈਂਦੀ ਆ ਪਰ ਇੱਥੇ ਇਹਨਾਂ ਨੇ ਕਿਹਾ ਗੁਲਕ ਦੇ ਵਿੱਚ ਜਿੰਨੀ ਮਾਇਆ ਪਾਣੀ ਪਾਓ ਪਰ ਨਾਲ ਨਾਲ ਕਿੰਨੇ ਸੋਹਣੇ ਸ਼ਬਦ ਲਿਖ ਕੇ ਆਪਣੀ ਖੁਸ਼ੀ ਨਾਲ ਪਾਓ ਜੇ ਮੰਨ ਲਓ ਤੁਹਾਡੇ ਕੋਲ 10 ਰੁਪਏ ਆ ਜਾਂ 5 ਰੁਪਏ ਤੁਹਾਡੀ ਜੋ ਦਿਲ ਕਰਦਾ ਉਹਨੇ ਪਾਓ ਤਾਂ ਬਾਈ ਹੁਣੀ ਜਿਹੜੇ ਇੱਥੇ ਸਾਡੇ ਨਾਲ ਮੌਜੂਦ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਜਿਹੜਾ ਆਪਣਾ ਕੰਮ ਕਰ ਰਹੇ ਆ ਕੀ ਕੀ ਜ਼ਿੰਦਗੀ ਚ ਇਹਨਾਂ ਨੇ ਘਟਰਾਵਾ ਵਾਪਰੀਆਂ ਕਿਉਂਕਿ ਸਾਨੂੰ ਜਿਸ ਤਰ੍ਹਾਂ ਪਤਾ ਲੱਗੇ ਕਿ ਬਹੁਤ ਹੀ ਮਾੜਾ ਸਾਮਾ ਵੀ ਇਹਨਾਂ ਨੇ ਜਿਹੜਾ ਆ ਉਹ ਦੇਖਿਆ ਹੈਗਾ ਆ ਤਾਂ ਬਾਈ ਜੀ ਨਾਲ ਗੱਲ ਕਰਦੇ ਆ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਫਤਿਹ ਜੀ ਚੜਦੀ ਕਲਾ ਜੀ ਚੜਦੀ ਕਲਾ ਜੀ ਕਿਰਪਾ ਮਾਲਕ ਦੀ ਕਿਵੇਂ ਚੱਲੀ ਜਾਂਦਾ ਜੀ ਕੰਮ ਕਰ ਬਸ ਚੜਦੀ ਕਲਾ ਚਾਹੀਦੀ ਬਹੁਤ ਸੋਹਣੀ ਗੱਲ ਲਿਖੀ ਆ ਆਪਣੀ ਖੁਸ਼ੀ ਨਾਲ ਕੋਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ ਤਾਂ ਖੁਸ਼ੀ ਨਾਲ ਕੋਈ 5 ਵੀ ਪਾ ਸਕਦਾ ਕੋਈ 2 ਵੀ ਪਾ ਸਕਦਾ ਕੋਈ 500 ਵੀ ਪਾ ਸਕਦਾ ਆ ਤਾਂ ਦਿਮਾਗ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਵੀ ਜਿਹੜੀ ਆ ਉਹ ਸੇਵਾ ਵੀ ਕੀਤੀ ਜਾ ਸਕਦੀ ਆ ਇਹ ਇਸ ਤਰ੍ਹਾਂ ਹੈ ਜੀ ਅਸੀਂ ਪਹਿਲਾਂ ਮੈਂ ਪਾਠ ਕਰਦਾ ਹੁੰਦਾ ਸੀ ਤੇ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਡਿਊਟੀ ਵੀ ਕੀਤੀ ਹੈ ਖਾਣਪਾਣ ਸਾਹਿਬ ਦੀ ਬਾਰਸ ਤੋਂ ਮਾਂਜਾ ਹੋ ਜਾ ਲਗਾ ਲੱਗਿਆ ਵੀ ਆਪਣਾ ਅਸੀਂ ਕਿਰਤ ਕਰੀਏ ਇਹ 라 ਬਿਜ਼ਨਸ ਆਪਣਾ ਛੱਡ ਕੇ ਨਾ ਅਸੀਂ ਇਹ ਆਪਣਾ ਬਿਜ਼ਨਸ ਕਰੀਏ ਜਿਹੜਾ ਕਿਰਤ ਕਰੋ ਨਾ ਜੋ ਵੰਡ ਕੇ ਛਕੋ ਜਿਹੜੇ ਗੁਰੂ ਨਾਨਕ ਸਾਹਿਬ ਸਾਨੂੰ ਕਿਹਾ ਸੀਗਾ ਨਾ ਅਸੀਂ ਉਹਦੇ ਅਮਲ ਕਰੀਏ ਜੀ ਹਾਂਜੀ ਇੱਕ ਜਿਸ ਤਰ੍ਹਾਂ ਕੁਝ ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਕੁਝ ਘਟਨਾਵਾਂ ਵੀ ਤੁਹਾਡੇ ਨਾਲ ਵਾਪਰੀਆਂ ਤੇ ਕਿੰਨੇ ਸਾਲ ਤੋਂ ਤੁਸੀਂ ਇਹ ਕੁਲਚੀਆਂ ਦੀ ਰੇੜੀ ਲਗਾ ਰਹੇ ਹੋ ਇਹ ਤਕਰੀਬਨ ਕੋਈ 4-4.5 ਸਾਲ ਤੋਂ ਹੈ ਜੀ ਜੀ ਇਕੱਲੇ ਲਗਾਉਂਦੇ ਸੀ ਪਹਿਲਾਂ ਕੌਣ ਸੀ ਪਹਿਲਾਂ ਮੇਰੇ ਭਾਈ ਸੀ ਮੇਰੇ ਨਾਲ ਜੀ ਅੱਛਾ ਜੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਪਿਛਲੇ ਸਾਲ ਅੱਛਾ ਜੀ ਹਾਂਜੀ ਠੀਕ ਹੈ ਕੀ ਕਿਵੇਂ ਹੋ ਗਿਆ ਸੀ ਐਕਸੀਡੈਂਟ ਇੱਥੋਂ ਘਰ ਮੈਂ ਦੂਸਰੇ ਦਿਨ ਆਣਾ ਸੀਗਾ ਫੇਰ ਰਾਤ ਨੂੰ ਜਾਂਦੇ ਕੋਈ ਸਾਢੇ 8:00 ਕਾ 10:30 ਦਾ ਟਾਈਮ ਸੀਗਾ ਤੇ ਗੱਡੀ ਉਹਨੇ ਫੇਡ ਮਰ ਗਈ ਜੀ ਹਾਂਜੀ ਤੇ ਉਹਦੇ ਬਾਅਦ ਵਿੱਚ ਉਹਨਾਂ ਡੈਥ ਹੋ ਗਈ ਜੀ ਹਾਂ ਡੈਥ ਹੋ ਗਈ ਉਹਦੇ 3 ਦਿਨ ਬਾਅਦ ਡੈਥ ਹੋ ਗਈ ਸੀ 26 ਮਾਰਚ ਨੂੰ ਐਕਸੀਡੈਂਟ ਹੋਇਆ ਸੀ ਤੇ 29 ਮਾਰਚ ਨੂੰ ਡੈਥ ਹੋ ਗਈ ਸੀ ਸੁਣ ਕੇ ਸੁਣਨ ਚ ਇਹ ਵੀ ਆਂਦਾ ਸੀ ਕਹਿੰਦਾ ਜਿਉ ਤੁਹਾਡੇ ਬਾਈਪਸ ਸੀਗੇ ਕੁਲਚੇ ਤੁਹਾਡੇ ਕਾਫੀ ਮਸ਼ਹੂਰ ਸੀਗੇ ਲੋਕ ਦੂਰ ਦੂਰੋਂ ਆਉਂਦੇ ਤੁਹਾਡੇ ਕੋਲ ਖਾਣ ਹਾਂਜੀ ਹਾਂਜੀ ਬਿਲਕੁਲ ਜੀ ਜੀ ਪਹਿਲੇ ਕੁਲਚੇ ਵਰਗ ਨੂਡਲ ਟਿੱਕੀ ਇਹ ਸਾਰਾ ਚੱਲਦਾ ਸੀਗਾ ਜੀ ਹੁਣ ਘਰ ਮੈਂ ਇਕੱਲੇ ਰਹਿਣੇ ਕਰਕੇ ਇਸ ਕਰਕੇ ਫਿਰ ਮੈਂ ਕੱਲਾ ਕੁਲਚਾ ਦਾ ਕੰਮ ਸ਼ੁਰੂ ਕੀਤਾ ਹੈ ਕਿੰਨੀ ਕਿੰਨੀ ਉਮਰਾਂ ਬੱਚਿਆਂ ਦੀ ਬੱਚੇ ਦੀ ਉਮਰ 11ਵਾਂ ਤੋਂ ਪੜਦੇ ਆ ਜੀ ਤੇ ਲੜਕੀਆਂ ਬਾਹਰਾਂ ਕਰਕੇ ਹਟ ਗਈ ਜੀ ਕੁਝ ਤਰ੍ਹਾਂ ਸਾਲ ਦੀ ਉਮਰ ਹੈ ਪੂਰ ਪੜਵਾ ਸਾਡੇ ਮਾਤਾ ਜੀ ਠੀਕ ਹੈ ਹਾਂਜੀ ਠੀਕ ਹੈ ਜੀ ਤੇ ਇੱਥੇ ਜਿਸ ਤਰ੍ਹਾਂ ਆਮ ਸਾਡੇ ਪੰਜਾਬ ਚ ਕਿੰਦਾ ਲੋਕ ਕਹਿੰਦੇ ਜੇ ਤਾਂ ਬਾਹਰ ਜਾ ਕੇ ਕੰਮ ਕਰੀ ਜਾ ਵਧੀਆ ਕੋਈ ਪ੍ਰੋਫੈਸ਼ਨਲ ਕੰਮ ਕਰੀਏ ਹਨਾ ਤਾਂ ਤੁਹਾਡੇ ਦਿਮਾਗ ਚ ਕਿਵੇਂ ਆਇਆ ਕਿ ਕੁਲਚਿਆਂ ਦਾ ਕੰਮ ਹੀ ਜਿਹੜਾ ਸ਼ੁਰੂ ਕਰਨਾ ਜਾ ਹਾਂਜੀ ਇਹ ਇਸ ਤਰ੍ਹਾਂ ਆਇਆ ਜੀ ਵੀ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਦਸਿਆ ਕੀਰਤ ਕਰਨ ਦੇ ਪਹਿਲੀ ਗੱਲ ਅਸੀਂ ਪਹਿਲਾਂ ਪਾਠ ਕਰਦੇ ਰਹੇ ਲੋਕਾਂ ਦੇ ਘਰੇ ਜਾ ਕੇ ਕਹਿੰਦੇ ਵੀਰੇ ਵਿਦੇਸ਼ ਵੀ ਕਰਦੇ ਰਹੇ ਫੇ ਅਸੀਂ ਇਸੇ ਚ ਇਹ ਸੋਚ ਕੇ ਵੇਖਿਆ ਵੀ ਅਸੀਂ ਹੁਣ ਆਪਰੇ ਦੇ ਅਮਲ ਕਰਕੇ ਦੇਖੀਏ ਜਦੋਂ ਦਾ ਅਸੀਂ ਅਮਲ ਕੀਤਾ ਸੋ ਨਜ਼ਾਰਾ ਬਹੁਤ ਆਂਦਾ ਜੀ ਜਦੋਂ ਕੋਈ ਕੋਚਾ ਖਾ ਕੇ ਕੋ ਪੈਸੇ ਨਹੀਂ ਪਾਉਂਦਾ ਤਾਂ ਉਸ ਨੂੰ ਹੋਰ ਖੁਸ਼ੀ ਮਿਲਦੀ ਹੈ ਇਹ ਗੁੱਲ ਕੇ ਚਾਰ ਸਾਲ ਪਹਿਲੇ ਲਾਤੀ ਸੀ ਜਾਂ ਬਾਅਦ ਵਿੱਚ ਲਾਈ ਜੇ ਮੈਂ ਬਾਅਦ ਵਿੱਚ ਚਲਾਈ ਜੀ ਇਹ ਹਾਂ ਬਾਅਦ ਵਿੱਚ ਚਲਾਈ ਜੀ ਸਾਡੇ ਘਰ ਦੇ ਘਰੇ ਚੱਲ ਗਏ ਸੀਗੇ ਨਾ ਇਸ ਕਰਕੇ ਬਾਅਦ ਚਲਾਈ ਮੈਂ ਇਹ ਬਾਅਦ ਇੱਕ ਕੰਮ ਵਾਦ ਵੀ ਰੱਖਿਆ ਪੰਜ ਇੱਕ ਸਾਲ ਬੰਦ ਰਿਹਾ ਜੀ ਅੱਛਾ ਹਾਂਜੀ ਤੇ ਬਾਅਦ ਵਿੱਚ ਕਿਉਂ ਸ਼ੁਰੂ ਕੀਤਾ ਬਹੁਤ ਸ਼ੁਰੂ ਤਾਂ ਕਰਨਾ ਸੀਗਾ ਵੈਸੇ ਮਨ ਦੇ ਵਿੱਚ ਦੁੱਖ ਬਹੁਤ ਸੀਗਾ ਕਿਉਂਕਿ ਸਾਡੇ ਘਰ ਵਿੱਚ ਪਿਆਰ ਕਰਨ ਵਾਲੇ ਬਹੁਤ ਸੀਗੇ ਜਿਆਦਾ ਕਿਉਂ ਮੇਰੇ ਨਾਲ ਵਧ ਕੇ ਕੰਮ ਕਰਦੇ ਸੀਗੇ ਜਿਸ ਤਰ੍ਹਾਂ ਮੈਂ ਕੰਮ ਕਰਦਾ ਸੀ ਘਰ ਦਾ ਕੰਮ ਵੀ ਕਰਦੇ ਮੇਰੇ ਨਾਲ ਪੂਰਾ ਹੱਥ ਬਿਠਾਉਂਦੇ ਸੀ ਹਾਂਜੀ ਕਮਾਈ 'ਚ ਕੀ ਫਰਕ ਲੱਗਿਆ ਜਿਸ ਤਰ੍ਹਾਂ ਪਹਿਲਾਂ ਤੁਸੀਂ ਪੈਸੇ ਲੈਂਦੇ ਸੀ ਪਰ ਬਾਅਦ ਵਿੱਚ ਗੁਲਕ ਲਾਤੀ ਤੇ ਕਮਾਈ ਦੇ ਵਿੱਚ ਵੀ ਫਰਕ ਪਿਆ ਘੱਟ ਮਤਲਬ ਪੈਸੇ ਕੁਝ ਬਚ ਜਾਂਦੇ ਆ ਜਾਂ ਫਿਰ ਅੱਗੇ ਨਾਲੋਂ ਥੋੜਾ ਲੱਗਦਾ ਵੀ ਘੱਟ ਬਚਦੇ ਇਸ ਤਰ੍ਹਾਂ ਜੀ ਪਹਿਲਾਂ ਅਸੀਂ ਲਾਂਦੇ ਸੀ ਜਿਸ ਤਰ੍ਹਾਂ ਨਵਾਂ ਸਾਲ ਆ ਗਿਆ ਪੁਰਨਾ ਸਾਲ ਦਾ ਗੁਰਪੁਰਬ ਆ ਗਿਆ ਪੇ ਸਾਡੇ ਘਰ ਦੇ ਨੂੰ ਇੱਕ ਵਾਰ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਦੱਸੋ ਵੀ ਜਦ ਅਸੀਂ ਕੁਲਚੇ ਵੇਚਦੇ ਆ ਸਾਡੇ ਜਿਹੜੇ ਗਾਹ ਖੁਸ਼ ਬਹੁਤ ਹੁੰਦੇ ਆ ਪੇ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਖੁਸ਼ ਹੁੰਦੇ ਗਾਹ ਜਿਸ ਤਰ੍ਹਾਂ ਅਸੀਂ ਪੈਸੇ ਆ ਦਿੰਦੇ ਕੁਲਚੇ ਜੋ ਵੀ ਫਰੀ ਕੁਲਚੇ ਦਿੰਦੇ ਆ ਸੇਵਾ ਕਰਦੇ ਆ ਤਾਂ ਤੁਸੀਂ ਦੱਸੋ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਉਹਨਾਂ ਨੇ ਮੈਨੂੰ ਦੱਸਿਆ ਕਹਿੰਦੇ ਇਸ ਤਰ੍ਹਾਂ ਮੈਨੂੰ ਜ਼ਿਆਦਾ ਫੀਲ ਹੁੰਦਾ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਉਹ ਖੁਸ਼ੀ ਨੂੰ ਬਰਕਰਾਰ ਰੱਖਦੇ ਆ ਫਿਰ ਮੈਂ ਸਾਦਾ ਵਾਸਤੇ ਕੰਮ ਕਰ ਦਿੱਤਾ ਜੀ ਹੈ ਐਸੀ ਹਾਂਜੀ ਤੇ ਹੁਣ ਲੋਕ ਤੁਸੀਂ ਕਿੰਨੇ ਕੇ ਜਿਹੜੇ ਪੈਸੇ ਸਾਨੂੰ ਇੱਥੇ ਬਣ ਜਾਂਦੇ ਹੈਗੇ ਜਾਂ ਲੋਕ ਕਿੰਨੀ ਕਮਾਇਆ ਇਹਦੇ ਵਿੱਚ ਪਾ ਜਾਂਦੇ ਸਾਨੂੰ ਪਤਾ ਲੱਗਦਾ ਕੋਈ ਧਿਆਨ ਰੱਖਦੇ ਨਹੀਂ ਮੈਂ ਧਿਆਨ ਨਹੀਂ ਰੱਖਦਾ ਜੀ ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਦਵੇ ਜੀ ਨਾ ਮੈਂ ਉਹਨਾਂ ਦੇਖਦਾ ਕਿੰਨੇ ਪੈਸੇ ਪਾਉਂਦਾ ਕੋਈ ਨਹੀਂ ਪਾਉਂਦਾ ਜੀ ਹਾਂਜੀ ਤੇ ਇੱਕ ਤੁਹਾਡੀ ਹੋਰ ਖੂਬਸੂਰਤ ਗੱਲ ਪਤਾ ਲੱਗੀ ਸੀ ਕਹਿੰਦੇ ਤੁਸੀਂ ਗੁਰਪੁਰਬ ਵਾਲੇ ਦਿਨ ਇੱਥੇ ਫਰੀ ਲੰਗਰ ਵੀ ਲਾਣੇ ਹੋ ਕੁਲਚਿਆਂ ਦਾ ਹਾਂਜੀ ਹਾਂਜੀ ਲਾਉਂਦੇ ਜੀ ਜਾਂ ਨਵੇਂ ਸਾਲ ਤੇ ਲਿਆਈਦਾ ਜੀ ਅੱਛਾ ਜੀ ਗੁਰਪੁਰਬ ਤੇ ਹੋਵੇ ਹਾਂਜੀ ਅਗਰ ਨਹੀਂ ਕੋਈ ਗੁਰੂ ਘਰ ਵਿੱਚ ਪੈਸੇ ਪਾਉ ਤੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੀ ਸੇਵਾ ਮਨਜ਼ੂਰ ਹੋ ਗਈ ਸਮਝ ਲਓ ਅਸੀਂ ਇਸ ਤਰ੍ਹਾਂ ਸਮਝ ਕੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੀ ਸੇਵਾ ਹੋ ਗਈ ਸਾਡੇ ਬੰਨੂ ਅੱਛਾ ਜੀ ਹਾਂਜੀ ਕਦੇ ਸੋਚਿਆ ਸੀ ਜ਼ਿੰਦਗੀ 'ਚ ਇਸ ਮੋੜ ਤੇ ਆ ਕੇ ਖੜਨਾ ਪੈ ਜੂਗੇ ਨਹੀਂ ਕਦੇ ਸੋਚਿਆ ਨਹੀਂ ਸੀਗਾ ਕਿ ਕਿਵੇਂ ਕਿਵੇਂ ਦੀ ਲੱਗਦੀ ਸਾਡੀ ਜ਼ਿੰਦਗੀ ਜ਼ਿੰਦਗੀ ਨੂੰ ਬਹੁਤ ਵਧੀਆ ਲੱਗ ਰਹੀ ਹੈ ਜਿਸ ਤਰ੍ਹਾਂ ਕੋਈ ਕੋਲ ਚੱਕਾ ਕਹਿੰਦਾ ਬਹੁਤ ਚੰਗਾ ਲੱਗਿਆ ਮੈਨੂੰ ਮੈਨੂੰ ਮਜ਼ਾ ਬਹੁਤ ਆਉਂਦਾ ਹੈ ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਜੀ ਕੀ ਕੀ ਪਾਨੇ ਵਜਿਹਾ ਕੁਲਚੇ ਦੇ ਵਿੱਚ ਜਿਹੜਾ ਲੋਕ ਇੰਨੀਆ ਸਿਫਟਾ ਕਰਦੇ ਕਿ ਉਹ ਹੀ ਨਾਮਕ ਮਸਾਲਾ ਜੋ ਘਰ ਦੇ ਵਿੱਚ ਚੱਲਦਾ ਹੈ ਉਹੀ ਪਾਈਦਾ ਹੈ ਹੋਰ ਬੱਕ ਨਹੀਂ ਕੋਈ ਪਾਈਦਾ ਕੋਈ ਪਿਆਰ ਵੀ ਨਾਲ ਪਾਦੇ ਪਿਆਰ ਪ੍ਰਭੂ ਗੁਰੂ ਨਾਨਕ ਸਾਹਿਬ ਦਾ ਜੀ ਪਰਿਆ ਜੀ ਹਾਂਜੀ ਬਾਕੀ ਸਾਡੇ ਮਾਤਾ ਜੀ ਦਾ ਸ਼ੀਰ ਸਾਡੇ ਪਿਤਾ ਜੀ ਅਸ਼ੀਰਵਾਦ ਸਾਡੇ ਨਾਲ ਹੈ ਜੀ ਹਾਂਜੀ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਦੁਕਾਨ ਤੇ ਚਲਾਉਂਦੇ ਹੋ ਕਿੰਨੇ ਗਾਹਕ ਤੁਹਾਡੇ ਕੋਲ ਆ ਜਾਂਦੇ ਤਕਰੀਬ 11:30 11:30 ਵਜੇ ਆ ਜਾਂਦਾ ਜੀ ਕਿ ਹੁਣ ਥੋੜਾ ਸਮਾਂ ਲੇਟ ਹੋ ਜਾਂਦਾ ਜਿਸ ਤਰ੍ਹਾਂ ਕੱਲੇ ਨੇ ਕੰਮ ਕਰਨਾ ਹ ਲੋੜ ਪੈਂਦੀਆਂ ਦੀ ਬਾਹਰ ਵੀ ਜਾ ਕੇ ਜਾਣਦੇ ਛੁੱਟੀ ਵੀ ਕਰ ਲੈਂਦੇ ਹਾਂ ਛੁੱਟੀ ਵੀ ਕਰ ਲੈਂਦੇ ਹਾਂ ਹੋਰ ਵੀ ਕੋਈ ਸੱਜਣ ਮਿੱਤਰ ਹੈਗੇ ਜਿਹੜੇ ਸਹਿਯੋਗ ਕਰਦੇ ਆ ਤੁਹਾਨੂੰ ਜਾਂ ਤੁਹਾਨੂੰ ਸਪੋਰਟ ਕਰਦੇ ਆਗੇ ਜਾਂ ਪੱਕੇ ਗਾਕ ਵੀ ਆਂਦੇ ਹੋਣੇ ਨਹੀਂ ਸਹਿਯੋਗ ਨਹੀਂ ਸਾਨੂੰ ਕਿਹਾ ਸਹਾਇਆ ਗੁਰੂ ਨਾਨਕ ਸਾਹਿਬ ਦਾ ਸਹਿਯੋਗ ਹੈ ਸਾਨੂੰ ਸਵੇ ਗੁਰੂ ਨਾਨਕ ਸਾਹਿਬ ਦਾ ਸਵੇ ਭਾਈ ਸਾਹਿਬ ਸਾਨੂੰ ਆਏ ਨੇ ਸਾਡੇ ਬਹੁਤ ਨੇ ਸਾਨੂੰ ਦੱਸਿਆ ਪਈ ਇਹਨਾਂ ਨੇ ਸਾਡੀ ਬਹੁਤ ਕਦਰ ਕੀਤੀ ਜਨ ਕਿ ਸਾਨੂੰ ਕਈਆਂ ਨੇ ਕਿਹਾ ਬਹੁਤ ਚੰਗਾ ਕੰਮ ਨਹੀਂ ਕੀਤਾ ਬਹੁਤ ਮਾੜਾ ਕੰਮ ਕੀਤਾ ਠੀਕ ਨਹੀਂ ਇਸ ਤਰ੍ਹਾਂ ਫੇ ਫਿਰ ਵੀ ਅਸੀਂ ਗੁਰੂ ਨਾਨਕ ਸਾਹਿਬ ਦਾ ਅਸ਼ੀਰਵਾਦ ਲੈ ਕੇ ਚੱਲੇ ਰਹੇ ਤੇ ਭਾਈ ਸਾਹਿਬ ਨੇ ਪਹਿਲੀ ਵਾਰ ਆ ਕੇ ਸਾਨੂੰ ਦਾਸਤਕ ਦਿੱਤੀ ਇੱਥੇ ਆ ਕੇ ਫੇ ਸਾਨੂੰ ਕਿ ਇਹ ਸਾਨੂੰ ਇਹਨਾਂ ਸਾਨੂੰ ਗਿਆ ਸੋ ਚੰਗਾ ਬਹੁਤ ਸਾਨੂੰ ਕੰਮ ਲੱਗਿਆ ਹੈ ਅਸੀਂ ਖੁਸ਼ ਬਹੁਤ ਹੋਏ ਜੀ ਇਹ ਸਾਡੇ ਪਹਿਲੇ ਹੈਗੇ ਜੀ ਸੋ ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਇਹ ਵਧੀਆ ਗੱਲ ਆ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਗਾ ਕਿੱਥੇ ਆ ਰਿਹਾ ਸਾਰੇ ਤੁਸੀਂ ਦੇਖ ਸਕਦੇ ਲੋਕ ਇੱਥੇ ਬਾਈ ਜੀ ਤੁਸੀਂ ਵੀ ਇੱਥੇ ਕੁਲਚੇ ਖਾਣਾ ਦੇਓ ਕਿਵੇਂ ਕੁਲ ਜੀ ਬਿਲਕੁਲ ਜੀ ਬਿਲਕੁਲ ਬਾਈ ਜੀ ਕੋਲੋਂ ਤੁਸੀਂ ਇੱਥੋਂ ਹਾਂਜੀ ਹਾਂਜੀ ਲੋਕ ਲੈ ਜੀ ਬਾਈ ਜੀ ਕਿਵੇਂ ਕਿਵੇਂ ਦੇਖਦੇ ਨੇ ਨਹੀਂ ਨਹੀਂ ਬਾਈ ਜੀ ਇਹ ਤਾਂ ਬਹੁਤ ਸੇਵਾ ਕਰਦੇ ਬਾਈ ਜੀ ਅਮੀ ਝੂਠ ਨਹੀਂ ਕਹਣਾ ਜਦੋਂ ਵੀ ਗੁਰਪੁਰਬ ਆਉਂਦੀ ਜੀ ਇੱਥੇ ਘੱਟੋ ਘੱਟ ਵੀ ਮੇਰੇ ਖਿਆਲ ਚ ਹਜ਼ਾਰ ਦੇ ਕਰੀਬ ਕੁਲਚੇ ਸੇਵਾਜ ਦਿੰਦੇ ਜੀ ਅੱਛਾ ਜੀ ਤੇ ਨਵੇਂ ਸਾਲੋਂ ਵੀ ਇਦਾਂ ਹੀ ਬਾਈ ਜੀ ਹਾਂ ਬਹੁਤ ਸੇਵਾ ਕਰਦੇ ਜਿਦੀ ਜਿਨੀਰੂ ਕਰਦੇ ਤਿੰਨ ਚਾਰ ਜਿੰਨੇ ਖਾਣੇ ਉਹਨੇ ਜੀ ਅੱਛਾ ਜੀ ਹਾਂਜੀ ਹਾਂਜੀ ਕਦੇ ਕਦੇ ਛੁੱਟੀ ਤੇ ਅਫਸੋਸ ਹੀ ਹੁੰਦਾ ਵੀ ਜਦ ਨਹੀਂ ਮਿਲੇ ਇੱਥੇ ਕੁਲਚਾ ਜੀ ਨੇ ਫੋਨ ਤਾਂ ਨਹੀਂ ਕਦੀ ਕੀਤਾ ਜੀ ਪਰ ਵੈਸੇ ਲਗਭਗ ਮਿਲ ਜਾਂਦੇ ਜੀ ਜ਼ਿਆਦਾਤਰ ਜੀ ਹਾਂਜੀ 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 ਕਸਟਮਰਾਂ ਦਾ ਵੀ ਕਾਫੀ ਪਿਆਰ ਹੈਗਾ ਸੋ ਫਿਰ ਇੱਕ ਵਾਰੀ ਤੁਹਾਨੂੰ ਦਿਖਾਣਾ ਚਾਹੁੰਦੇ ਕਿੰਨੀ ਖੁਸ਼ੀ ਦੀ ਗੱਲ ਆ ਅੰਕਲ ਜੀ ਨੇ ਜਿਹੜਾ ਆ ਕੁਰਤਾ ਪਜਾਮਾ ਪਾਇਆ ਸ਼੍ਰੀ ਸਾਹਿਬ ਪਾਇਆ ਹੋਇਆ ਆ ਸੋਹਣਾ ਦਾੜਾ ਆ ਸੋਹਣੀ ਦਸਤਾਰ ਬੰਨੀ ਹੋਈ ਆ ਤੇ ਕੁਲਚੇ ਜਿਹੜੇ ਆ ਉਹ ਵੇਚ ਕੇ ਆਪਣਾ ਗੁਜ਼ਾਰਾ ਵੀ ਕਰਦੇ ਪਰ ਨਾਲ ਨਾਲ ਇੱਕ ਖਾਸ ਗੱਲ ਹੈ ਕਿ ਇੱਕ ਗੋਲਕ ਲਗਾਈ ਹੋਈ ਹੈ ਕਿ ਜਿੰਨੇ ਤੁਹਾਨੂੰ ਲੋੜ ਆ ਲੋੜ ਅਨੁਸਾਰ ਤੁਸੀਂ ਕੁਲਚਾ ਆਪਣਾ ਲੈ ਸਕਦੇ ਤੇ ਜਿੰਨੀ ਤੁਹਾਡੀ ਖੁਸ਼ੀ ਹੈ ਖੁਸ਼ੀ ਅਨੁਸਾਰ ਤੁਸੀਂ ਇੱਥੇ ਆਪਣੇ ਚਾਰ ਪੈਸੇ ਇਹਦੇ ਵਿੱਚ ਪਾ ਸਕਦੇ ਹੋ ਤੇ ਪੈਸੇ ਪਾ ਕੇ ਤੁਸੀਂ ਆਪਣਾ ਜੋ ਵੀ ਖਾਣਾ ਪੀਣਾ ਇੱਥੇ ਖਾ ਸਕਦੇਕਰ ਕਹਿੰਦੇ ਪੈਸੇ ਨਹੀਂ ਵੀ ਪਾਉਂਦੇ ਤਾਂ ਵੀ ਕੋਈ ਦਿੱਕਤ ਨਹੀਂ ਹੈ ਕਿ ਕਹਿੰਦੇ ਬਸ ਮੇਰੇ ਕੋਲਚਿਆਂ ਦੀ ਸਿਫਤ ਹੋ ਜਾਂਦੀ ਹੈ ਮੈਨੂੰ ਇਹੀ ਬਹੁਤਾ ਕਿਉਂਕਿ ਪਹਿਲਾਂ ਆਪਣੀ ਵਾਈਫ ਦੇ ਨਾਲ ਇੱਥੇ ਆਪਣਾ ਕੰਮ ਕਰਦੇ ਸੀ ਪਰ ਇਹਨਾਂ ਨਾਲ ਘਟਨਾ ਵਾਪਰੀ ਵਾਈਫ ਇਹਨਾਂ ਦੀ ਆ ਉਹ ਸੰਸਾਰ ਤੋਂ ਸੰਸਾਰ ਨੂੰ ਛੱਡ ਗਿਆ ਪਰ ਫਿਰ ਵੀ ਬਾਈ ਹੁਣੀ ਹਿੰਮਤ ਹੌਸਲੇ ਦੇ ਨਾਲ ਇੱਥੇ ਲੱਗੇ ਹੋਏ ਆਪਣਾ ਪਰਿਵਾਰ ਜਿਹੜਾ ਪਾਲਦੇ ਨੇ ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬਾਈ ਹੁਣੀ ਕਿੰਨੇ ਪਿਆਰ ਦੇ ਨਾਲ ਐਨ ਭਰ ਭਰ ਕੇ ਕੋਲਚੇ ਬਣਾਉਂਦੇ ਕਿਉਂਕਿ ਅਕਸਰ ਦੇਖੀਦਾ ਕੋਲਚੇ ਖਾਲੀ ਹੋ ਰਹਿੰਦੇ ਬ ਸਾਨੂੰ ਸਾਨੂੰ ਬਾਈ ਖਵਾਉਂਗੇ ਤੁਸੀਂ ਤਾਂ ਤੁਹਾਡੀ ਆਪਣੀ ਦੁਕਾਨ ਹੈ ਜੀ ਗੁਰੂ ਨਾਨਕ ਸਾਹਿਬ ਦੀ ਦੁਕਾਨ ਹੈ ਜੀ ਸਾਰਾ ਸਾਂਝੀ ਦੁਕਾਨ ਹੈ ਜੀ ਜੀ ਸੋ ਆ ਵੀਡੀਓ ਨੂੰ ਵੱਤ ਵੱਤ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਅਜਿਹੇ ਪੀੜਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ ਜਿਹੜੇ ਆਪਣੀ ਮਿਹਨਤ ਦੇ ਸਿਰ ਤੇ ਇਸ ਤਰ੍ਹਾਂ ਅੱਗੇ ਉੱਠਦੇ ਨੇ ਤੇ ਸਭ ਤੋਂ ਵੱਡੀ ਗੱਲ ਆ ਇਨਸਾਨੀਅਤ ਦਾ ਜਿਹੜਾ ਸੁਨੇਹਾ ਆ ਉਹਨੂੰ ਦੁਨੀਆ ਤੱਕ ਪਹੁੰਚਾ ਦੇ ਕਿਉਂਕਿ ਇਨਸਾਨੀ ਕਿਉਂਕਿ ਆਪਾਂ ਜਾਣਦੇ ਆ ਅਗਰ ਸਾਡੇ ਕੋਲ ਪੈਸੇ ਨਹੀਂ ਤਾਂ ਸਾਨੂੰ ਚੀਜ਼ ਨਹੀਂ ਮਿਲਦੀ ਪਰ ਇੱਥੇ ਤੁਸੀਂ ਕੀ ਆ ਕਿ ਇੱਕ ਜਿੰਨੇ ਤੁਹਾਡੇ ਕੋਲ ਪੈਸੇ ਆ ਕਿ ਤੁਸੀਂ ਪਾ ਕੇ ਕੁਲਚਾ ਖਾ ਸਕਦੇ ਹੋ ਅਗਰ ਕਿਸੇ ਨੂੰ ਭੁੱਖ ਲੱਗੀ ਹੋ ਆ ਕੇ ਇੱਥੇ ਫ੍ਰੀ ਵੀ ਖਾ ਕੇ ਜਾ ਸਕਦਾ ਇੱਕ ਤਰ੍ਹਾਂ ਦਾ ਇਹੀ ਸੁਨੇਹਾ ਜਿਹੜਾ ਆ ਜਾ ਰਿਹਾ ਸੋ ਉਮੀਦ ਕਰਦੇ ਸਟੋਰੀ ਤੁਹਾਨੂੰ ਪ ਅਜੇ ਹੀ ਸਟੋਰੀ ਲੈ ਕੇ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ